ਦੁਨੀਆ ਭਰ ਦੇ ਵਿੱਚ ਇੱਕ ਡਰ, ਇੱਕ ਭੈ ਸਾਰਿਆਂ ਦੇ ਸਾਹਮਣੇ ਬਣਿਆ ਹੋਇਆ, ਉਹ ਹੈ ਕਿ ਵੈਕਸੀਨੇਸ਼ਨ ਜਿਸ ਨੇ ਕਰਵਾ ਲਈ, ਕੋਵਿਡ ਉੱਨੀ ਦੇ ਕਰਕੇ ਵੈਕਸੀਨੇਸ਼ਨ ਸਰਕਾਰਾਂ ਦੇ ਵੱਲੋਂ ਵੀ ਜ਼ਰੂਰੀ ਸ਼ਰਤ ਸੀ, ਤਾਂ ਤਾਂ ਤੁਸੀਂ ਸਫ਼ਰ ਕਰ ਸਕਦੇ ਸੀ, ਤਾਂ ਹੀ ਤੁਸੀਂ ਕਿਤੇ ਭੀੜ ਵਾਲੀ ਥਾਂ ਤੇ ਜਾ ਸਕਦੇ ਸੀ। ਵੈਕਸੀਨੇਸ਼ਨ ਕਰੋੜਾਂ ਦੀ ਗਿਣਤੀ 'ਚ ਹੋਈ, ਪਰ ਉਸ ਨੂੰ ਲੈ ਕੇ ਜਿਹੜੀ ਨਵੀਂ ਜਾਣਕਾਰੀ ਸਾਹਮਣੇ ਨਿਕਲ ਕੇ ਆ ਰਹੀ ਹੈ ਹੌਲੀ-ਹੌਲੀ ਕਿ ਕਿਵੇਂ ਹਾਰਟ ਅਟੈਕ ਦਾ ਖਤਰਾ ਵੱਧ ਰਿਹਾ, ਕਿਵੇਂ ਬਲੱਡ ਕਲੌਟਸ ਬਣ ਕੇ ਕਿਹੜੀਆਂ-ਕਿਹੜੀਆਂ ਹੋਰ ਸਰੀਰਕ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਇਸ ਦੇ ਨਾਲ ਹੋਰ ਕੀ ਕੀ ਖਿਲਵਾੜ ਹੋਇਆ ਸਿਹਤ ਦੇ ਨਾਲ, ਇਹ ਸਾਰਿਆਂ ਸਵਾਲਾਂ ਦੇ ਜਵਾਬ ਔਰ ਇਸ ਦੇ ਨਾਲ ਜਿਨ੍ਹਾਂ ਨੇ ਵੈਕਸੀਨੇਸ਼ਨ ਹੁਣ ਤੱਕ ਕਰਵਾ ਲਈ ਹੈ ਉਹ ਕਿਹੜੇ ਲੋਕ ਘਬਰਾਉਣ ਤੇ ਕਿਹੜੇ ਨਾ ਘਬਰਾਉਣ, ਤੇ ਜੇ ਨਹੀਂ ਘਬਰਾਉਣਾ ਤੇ ਕਿਵੇਂ ਖੁਸ਼ ਰਹਿ ਸਕਦੇ ਆ ਔਰ ਕਿਵੇਂ ਉਹ ਬਚੇ ਰਹਿ ਸਕਦੇ ਨੇ, ਉਹਨਾਂ ਸਾਰਿਆਂ ਸਵਾਲਾਂ ਦੇ ਜਵਾਬ ਤੁਹਾਨੂੰ ਇੱਕ ਅਸੀਂ ਇੰਟਰਵਿਊ ਸੁਣਾਉਣ ਜਾ ਰਹੇ ਹਾਂ, ਜਿਹੜੇ ਕਿ ਪਟਿਆਲੇ ਤੋਂ ਡਾਕਟਰ ਹਰਸ਼ਿੰਦਰ ਕੌਰ ਨੇ। ਉਹ ਨਾਮ ਹੈ ਜਿਹੜੇ ਜਦੋਂ ਵੀ ਕੋਈ ਸਮੱਸਿਆ ਖੜੀ ਹੁੰਦੀ ਹੈ ਤਦੋਂ ਉਹ ਆਪਣੇ ਤਰਕ ਦੇ ਨਾਲ, ਦਲੀਲ ਦੇ ਨਾਲ ਗੱਲ ਰੱਖਦੇ ਨੇ। ਡਾਕਟਰ ਹਰਸ਼ਿੰਦਰ ਕੌਰ ਜੀ ਨਾਲ ਅਸੀਂ ਜੋ ਗੱਲਬਾਤ ਕੀਤੀ ਹੈ ਉਸ ਦੇ ਵਿੱਚ ਕਈ ਐਸੇ ਸਵਾਲ ਨੇ ਜਿਹੜੇ ਤੁਹਾਡੀ ਜ਼ਿੰਦਗੀ ਨਾਲ ਸਿੱਧੇ ਤੌਰ ਤੇ ਜੁੜੇ ਹੋਏ ਨੇ, ਤਾਂ ਤੁਸੀਂ ਉਹ ਸਾਰਾ ਇੰਟਰਵਿਊ ਸੁਣੋ ਔਰ ਸਾਨੂੰ ਉਮੀਦ ਹੈ ਕਿ ਇਸ ਅਹਿਮ ਜਾਣਕਾਰੀ ਦੇ ਨਾਲ ਤੁਹਾਡਾ ਵੀ ਜਿਹੜਾ ਮਾਹੌਲ ਹੈ ਡਰ ਭਰਿਆ ਜੇਕਰ ਬਣਿਆ ਹੋਇਆ ਤੇ ਉਸ ਦੇ ਵਿੱਚ ਤੁਸੀਂ ਜ਼ਰੂਰ ਨਿਕਲੋਗੇ। ਮੈਡਮ, ਸਭ ਤੋਂ ਪਹਿਲਾਂ ਤਾਂ ਕੁਝ ਸ਼ੰਕੇ ਜਦੋਂ ਹੁੰਦੇ ਆ, ਕਿਉਂਕਿ ਸਾਰੇ ਤਾਂ ਸਿਹਤਮਾਰ ਹੋ ਨਹੀਂ ਸਕਦੇ, ਪਰ ਲੋਕਾਂ ਦੀ ਫਿਕਰ ਉਦੋਂ ਵੱਧ ਜਾਂਦੀ ਹੈ ਜਦੋਂ ਗੱਲਾਂ ਸਾਹਮਣੇ ਆਉਂਦੀਆਂ, ਖਾਸ ਕਰਕੇ ਉਹ ਜਿਹੜਾ ਦੌਰ ਸੀ ਇੱਕ ਦੋ ਸਾਲ ਬੜੇ ਔਖੇ ਨਿਕਲੇ ਸਾਰਿਆਂ ਦੇ। ਹੁਣ ਵੈਕਸੀਨ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ। ਸਭ ਤੋਂ ਪਹਿਲਾਂ ਤੇ ਮੁੱਢਲਾ ਸਾਰਿਆਂ ਦਾ ਲੋਕਾਂ ਦਾ ਸਵਾਲ ਹੈ ਮਨ ਦਾ, ਉਹ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਕੀ ਵੈਕਸੀਨ ਬੰਦੇ ਦੀ ਸਿਹਤ ਦੇ ਨਾਲ ਕੁਝ ਵੀ ਹੋ ਸਕਦਾ ਉਸ ਦੇ ਨਾਲ, ਖਾਸ ਕਰਕੇ ਕੋਵਿਡਸ਼ੀਲਡ ਦੇ ਬਾਰੇ ਬਹੁਤ ਸਾਰੀਆਂ ਗੱਲਾਂ ਆ ਰਹੀਆਂ।
ਦੇਖੋ, ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਇਹਦੇ ਵਿੱਚ ਬਹੁਤ ਆਪਾਂ ਨੂੰ ਸਮਝ ਲੈਣੀਆਂ ਚਾਹੀਦੀਆਂ ਨੇ। ਪਹਿਲੀ ਚੀਜ਼ ਇਹ ਵੈਕਸੀਨ ਬਹੁਤ ਕਾਹਲੀ ਤੇ ਲਿਆਏ ਗਏ, ਜਦੋਂ ਕਿ ਜਿੰਨੇ ਵੀ ਇਸ ਤੋਂ ਪਹਿਲਾਂ ਦੇ ਕੋਈ ਵੀ ਅਸੀਂ ਟੀਕਾਕਰਨ ਕਰਦੇ ਹਾਂ ਨਵ ਜੰਮੇ ਬੱਚੇ ਤੋਂ ਲੈ ਕੇ ਕਿਸੇ ਵੀ ਉਮਰ ਦਾ ਜੋ ਟੀਕਾਕਰਨ ਹੁੰਦਾ ਜੇ, ਉਹਦੇ ਬਾਰੇ ਕਈ ਸਾਲਾਂ ਦੀ ਖੋਜ ਹੁੰਦੀ ਜੇ, ਕਿਸੇ ਦੀ ਦਸ ਸਾਲ ਦੀ, ਕਿਸੇ ਦੀ ਪੰਦਰਾਂ ਸਾਲ ਦੀ, ਉਹਦੇ ਕੀ ਕੁਝ ਮਾੜੇ ਅਸਰ ਨੇ ਉਹਨਾਂ ਨੂੰ ਵੇਖਣ ਤੋਂ ਬਾਅਦ ਹੀ ਇਹ ਟੀਕੇ ਇਸ ਤਰ੍ਹਾਂ ਲਗਾਏ ਜਾਂਦੇ ਨੇ, ਤਾਂ ਕਿ ਜੇ ਕੋਈ ਮਾੜੀ ਕਿਸੇ ਭਾਵੇਂ ਦਵਾਈ ਹੋਵੇ ਜਾਂ ਟੀਕਾ ਹੋਏ, ਉਹਦੇ ਮਾੜੇ ਅਸਰਾਂ ਦੇ ਬਾਰੇ ਪੂਰੀ ਤਰ੍ਹਾਂ ਘੋਖ ਕਰਨ ਬਾਅਦ ਹੀ ਆਪਾਂ ਇਹ ਲਾ ਸਕਦੇ ਹਾਂ ਜਾਂ ਬਾਜ਼ਾਰ ਵਿੱਚ ਲਿਆ ਸਕਦੇ ਹਾਂ।
ਜੀ, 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 ਹੂੰ ਜੀ।
ਇਹ ਹੁਣ ਮੰਨੀ ਪਰਮੰਨੀ ਗੱਲ ਹੈ ਕਿ ਜਿਸ ਕਾਹਲ ਦੇ ਵਿੱਚ ਇਹ ਟੀਕਾ ਲਵਾਇਆ ਗਿਆ ਤੇ ਜਿਸ ਢੰਗ ਨਾਲ ਜ਼ਬਰਦਸਤੀ ਕੀਤੀ ਗਈ, ਸਭ ਤੋਂ ਪਹਿਲਾਂ ਡਾਕਟਰਾਂ ਨੂੰ ਲਵਾਇਆ ਗਿਆ, ਸਾਨੂੰ ਚਾਰ ਚਾਰ ਲਵਾਏ ਗਏ।
ਜੀ, ਜੀ, ਜੀ,
ਉਸ ਤੋਂ ਬਾਅਦ ਜਿੰਨੀ ਤੇਜ਼ੀ ਨਾਲ ਉਹ ਬੱਚਿਆਂ ਵੱਲ ਸ਼ੁਰੂ ਹੋਇਆ, ਸ਼ੁਕਰ ਹੈ ਵਾਹਿਗੁਰੂ ਦਾ ਕਿ ਛੇ ਮਹੀਨੇ ਤੋਂ ਛੋਟੇ ਬੱਚਿਆਂ ਤੇ ਜਦੋਂ ਇਹ ਟਰਾਈ ਕੀਤਾ ਗਿਆ ਸੀ, ਜੋ ਕਿ ਖਬਰ ਦੱਬ ਲਈ ਗਈ ਸੀ, ਉਹਨਾਂ ਦੇ ਦਿਮਾਗ ਦੇ ਰੀੜ੍ਹ ਦੀ ਹੱਡੀ ਦੀ ਸੋਜ਼ਿਸ਼ ਨਾਲ ਇੰਨੀ ਸਵੀਅਰ ਦੇਖੀ ਗਈ ਕਿ ਉਹਨਾਂ ਦੀ ਜਾਨ ਨੂੰ ਖਤਰਾ ਬਣ ਗਿਆ, ਕੁਝ ਮੌਤਾਂ ਵੀ ਹੋਈਆਂ, ਤੇ ਜਿਸ ਨਾਲ ਇੱਕਦਮ ਰੋਕ ਲਿਆ ਗਿਆ ਕਿ ਛੇ ਮਹੀਨੇ ਤੋਂ ਛੋਟੇ ਬੱਚਿਆਂ ਨੂੰ ਲਾਣਾ ਨਹੀਂ
ਜੀ, ਜੀ, ਜੀ।
ਉਸ ਤੋਂ ਬਾਅਦ ਜਿੰਨੀ ਵੀ ਥਾਈਂ ਆਵਾਜ਼ ਉੱਠੀ ਕਿ ਇਹਦੇ ਬਹੁਤ ਜ਼ਿਆਦਾ ਦਰਦਾਂ ਹੋ ਰਹੀਆਂ ਨੇ, ਜੋੜ ਸੁੱਜ ਰਹੇ ਨੇ, ਮਸਲ ਵੀਕਨੈਸ ਹੋ ਰਹੀ ਹੈ, ਜਾਂ ਫਿਰ ਉਸ ਤੋਂ ਲੱਗੇ ਤੋਂ ਕੁਝ ਜਿਨ੍ਹਾਂ ਨੂੰ ਹੋਏ ਕਿ ਮਹੀਨਿਆਂ ਬਾਅਦ ਚਮੜੀ ਤੇ ਦਾਣੇ ਹੋਣ ਲੱਗ ਗਏ ਨੇ, ਛਾਤੀ 'ਚ ਪੀੜ ਹੋਣ ਲੱਗ ਗਈ ਹੈ, ਹਰ ਚੀਜ਼ ਦੱਬ ਦਿੱਤੀ ਗਈ ਕਿ ਨਹੀਂ ਜੀ ਇਹ ਕੋਵਿਡ ਹੀ ਹੋਣਾ।
ਜੀ। ਜੀ। ਜੀ।
ਤੇ ਜੇ ਕੋਈ ਡਾਕਟਰ ਵੀ ਆਵਾਜ਼ ਚੁੱਕਦਾ ਸੀ ਤਾਂ ਉਹਨੂੰ ਸਖਤੀ ਨਾਲ ਹਦਾਇਤ ਦਿੱਤੀ ਜਾਂਦੀ ਸੀ ਕਿ ਤੁਸੀਂ ਮਨੁੱਖਤਾ ਦੇ ਵਿਰੁੱਧ ਕੰਮ ਕਰ ਰਹੇ ਹੋ ਤੇ ਤੁਹਾਡੇ ਤੇ ਐਕਸ਼ਨ ਲਿਆ ਜਾਏਗਾ, ਤੇ ਕਈਆਂ ਤੇ ਲਿਆ ਵੀ ਗਿਆ।
ਜੀ।
ਬਿਲਕੁਲ ਇੰਝ ਹੀ ਜਿਹੜੇ ਟੀਕੇ ਨਹੀਂ ਸੀ ਲਵਾਉਂਦੇ ਉਹਨਾਂ ਨੂੰ ਇਹ ਜ਼ਬਰਦਸਤੀ ਕੀਤੀ ਗਈ ਕਿ ਤੁਸੀਂ ਹਵਾਈ ਸਫ਼ਰ ਨਹੀਂ ਕਰ ਸਕੋਗੇ, ਮਾਲਸ ਵਿੱਚ ਨਹੀਂ ਜਾ ਸਕੋਗੇ, ਥੀਏਟਰ 'ਚ, ਬਾਜ਼ਾਰ 'ਚ, ਕਿਤੇ ਵੀ ਨਹੀਂ ਜਾ ਸਕੋਗੇ।
ਜੀ। ਜੀ ਜੀ। ਜੀ, ਬਿਲਕੁਲ ਹੋਇਆ ਹੈ।
ਤੇ ਉਸ ਉਸ ਢੰਗ ਨਾਲ ਜੋ ਅੱਜ ਦੇ ਦਿਨ ਹੁਣ ਸਮਝ ਆ ਰਹੀ ਹੈ ਕਿ ਜਦੋਂ ਉਦੋਂ ਹਾਰਟ ਅਟੈਕਸ ਅਸੀਂ ਦੇਖ ਰਹੇ ਸਾਂ, ਕੀ ਕਾਰਨ ਸੀ ਨਹੀਂ ਸੀ ਪਤਾ ਲੱਗ ਰਿਹਾ, ਉਹ ਹੁਣ ਤਾਂ ਖੈਰ ਸਪਸ਼ਟ ਹੋ ਚੁੱਕਾ ਹੈ ਕਿ ਥ੍ਰੋਮਬੋਸਿਸ ਵਿਦ ਥ੍ਰੋਮਬੋਸਾਈਟੋਪੀਨੀਆ ਸਿੰਡਰੋਮ, ਜੋ T T S syndrome, ਜਿਸ ਵਿੱਚ ਬਲੱਡ ਕਲੌਟ ਹੋ ਜਾਂਦਾ ਜੇ ਤੇ ਸਰੀਰ ਅੰਦਰ ਪਲੇਟਲੈਟਸ ਇੱਕਦਮ ਘਟ ਜਾਂਦੇ ਨੇ।
ਜੀ। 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 ਇੱਕ ਮੈਡਮ ਇਹ ਜਾਣਨਾ ਚਾਹੁੰਦੇ ਆ, ਤੁਸੀਂ ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਹੋ ਸਾਰਿਆਂ ਲਈ ਬਹੁਤ ਅਹਿਮ ਹੈ।
ਇਹਦੇ ਨਾਲ
ਇਹ ਸਟੱਡੀ ਸਭ ਤੋਂ ਪਹਿਲਾਂ ਕਿੱਥੇ ਹੋਈ, ਕਦੋਂ ਰਿਸਰਚ ਵਿੱਚ ਪਾਇਆ ਗਿਆ ਕਿ ਵਾਕਈ ਉਸ ਦੇ ਨਾਲ ਜਿਹੜੀ ਵੈਕਸੀਨ ਹੈ ਖਰਾਬੀ ਹੈ ਬਹੁਤ ਜ਼ਿਆਦਾ ਹੋ ਰਹੀ ਹੈ?
ਦੇਖੋ, ਰਿਸਰਚ ਪਹਿਲਾਂ ਬਾਹਰਲੇ ਮੁਲਕ ਤੋਂ ਹੀ ਸ਼ੁਰੂ ਹੋਈ ਸੀ, ਪਰ ਉਹ ਇਸ ਕਦਰ ਦੱਬੀ ਗਈ ਜਿਸ ਨੂੰ ਨਾ ਨਾ ਸਿਰਫ ਯੂਕੇ ਵਿੱਚ ਬਲਕਿ ਹੋਰਨਾਂ ਥਾਵਾਂ ਤੇ ਵੀ, ਕਿਉਂਕਿ ਆਸਟ੍ਰੇਲੀਆ ਵਿੱਚ ਵੀ ਇਹਦਾ ਜ਼ਿਕਰ ਹੋਇਆ ਤੇ ਫਿਰ ਉਸ ਤੋਂ ਬਾਅਦ ਇਹਦਾ ਜੋ ਖੋਜ ਈਵਨ ਭਾਰਤ ਵਿੱਚ ਏਮਸ ਦੇ ਹਸਪੀਟਲ ਵਿੱਚ ਵੀ ਇਹਦੀ ਆਵਾਜ਼ ਉੱਠੀ, ਪਰ ਉਹ ਇੰਨੀ ਛੇਤੀ ਤੇ ਏਡੀ ਤਗੜੇ ਤਰੀਕੇ ਦੱਬੀ ਗਈ ਕਿ ਇਹਦੀ ਜਿਹੜੀ ਰਿਸਰਚ ਪਬਲਿਸ਼ ਹੋਣ ਵਾਸਤੇ ਵੀ ਗਈ ਉਹ ਨਿਕਲਣ ਨਹੀਂ ਦਿੱਤੀ ਗਈ ਕਿ ਹਾਲੇ ਸਮਾਂ ਥੋੜਾ ਹੋਇਆ, ਤੁਸੀਂ ਇਹਦੇ ਬਾਰੇ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਾ ਕਰੋ।
ਜੀ। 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 ਇਹ
ਸਵਾਲ ਇਸ ਕਰਕੇ ਉੱਠਦੇ ਨੇ ਕਿ ਪਹਿਲੀ ਚੀਜ਼, ਇਹ ਕੋਵਿਡ ਦੀ ਬਿਮਾਰੀ ਕੋਈ ਨਵੀਂ ਨਹੀਂ ਸੀ।
ਜੀ। ਜੀ।
ਸਾਡੇ ਕੋਲ ਜਿਹੜੀਆਂ ਪੰਦਰਾਂ ਸਾਲ ਪੁਰਾਣੀਆਂ ਕਿਤਾਬਾਂ ਵਿੱਚ ਵੀ ਇਹਦਾ ਜ਼ਿਕਰ ਹੈ ਕਿ ਕੋਵਿਡ ਨਾਲ ਆਮ ਖੰਘ ਜ਼ੁਕਾਮ ਹੁੰਦਾ ਜੀ।
ਜੀ।
ਤੇ ਇਹਦਾ ਮਤਲਬ ਅਸੀਂ ਉਹ ਚੀਜ਼ ਨੂੰ ਕਿਉਂ ਅਣਦੇਖਾ ਕੀਤਾ ਜਿਹੜੀ ਕਿ ਚੀਜ਼ ਪਹਿਲਾਂ ਤੋਂ ਹੀ ਸੀ।
ਜੀ।
ਦੂਸਰੀ ਗੱਲ, ਜਿੱਥੋਂ ਤੱਕ ਅਸੀਂ ਇਸ ਬਿਮਾਰੀ ਬਾਰੇ, ਇਹਦੀ ਸੀਰੀਅਸਨੈਸ ਬਾਰੇ ਜਾਣਦੇ ਹਾਂ, ਤਾਂ ਇਸ ਬਾਬਤ ਪਤਾ ਲੱਗ ਚੁੱਕਾ ਸੀ ਕਿ ਜਿਸ ਨੂੰ ਸਗੋਂ ਓਵਰ ਟ੍ਰੀਟਮੈਂਟ ਕੀਤਾ ਗਿਆ, ਜੋ ਕਿ ਰਿਕਮੈਂਡੇਸ਼ਨਸ ਆਈਆਂ ਕਿ ਤੁਸੀਂ ਸਟੀਰੋਇਡ ਢੇਰਾਂ ਦੇ ਢੇਰ ਦੇਣੇ ਨੇ, ਅਸੀਂ ਉਹਦੇ ਨਾਲ ਜਿਸ ਢੰਗ ਨਾਲ ਦੇਖੇ ਸਾਈਡ ਇਫੈਕਟ ਹੁੰਦੇ, ਲੋਕਾਂ ਦਾ ਮਰਨਾ ਵੇਖਿਆ, ਤੇ ਜਿਹੜੇ ਜਿਹੜੇ ਹਸਪਤਾਲਾਂ 'ਚ ਨਹੀਂ ਸੀ ਗਏ, ਘਰਾਂ ਵਿੱਚ ਰਹੇ ਸੀ, ਉਹ ਸਗੋਂ ਬਚ ਗਏ।
ਜੀ। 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 ਜੀ।
ਤੇ ਸਿੰਪਲ ਜੀਆਂ ਚੀਜ਼ਾਂ ਜਿਹੜੀਆਂ ਈਵਨ ਮੈਂ ਵੀ ਉਦੋਂ ਬਹੁਤ ਇਹਦੇ ਤੇ ਵੀਡੀਓਜ਼ ਕੱਢੀਆਂ ਸੀ ਕਿ ਤੁਸੀਂ ਘਰੇਲੂ ਨੁਸਖੇ ਤਿਆਰ ਕਰਕੇ ਤੁਸੀਂ ਵਰਤ ਕੇ ਦੇਖੋ, ਠੀਕ ਹੋ ਜਾਓਗੇ।
ਜੀ ਜੀ।
ਤੇ ਘੱਟੋ ਘੱਟ ਸੌ ਜਣਿਆਂ ਨੇ ਮੈਨੂੰ ਆਪ ਫੋਨ ਕਰਕੇ ਕਿਹਾ ਕਿ ਅਸੀਂ ਵਾਕਈ ਠੀਕ ਹੋਏ ਜੀ, ਅਸੀਂ ਕੁਛ ਵੀ ਦਵਾਈ ਨਹੀਂ ਲਈ, ਉਹਨਾਂ ਘਰੇਲੂ ਨੁਸਖਿਆਂ ਨਾਲ ਠੀਕ ਹੋਏ।
ਉਹਨਾਂ ਦਿਨਾਂ ਵਿੱਚ ਤਾਂ ਉਹਨਾਂ ਨੂੰ ਬੇਵਕੂਫ ਵੀ ਸਮਝਿਆ ਗਿਆ ਕਿ ਕਿਹੜੇ ਨੁਸਖੇ ਵਰਤੀ ਜਾਂਦੇ ਆ, ਇਹ ਸਾਰੇ ਬੇਵਕੂਫ ਨੇ, ਇਹਨਾਂ ਨੂੰ ਕੀ ਪਤਾ ਇੰਨੀ ਗੰਭੀਰ ਬਿਮਾਰੀ ਹੈ, ਜੇ ਇਸ ਤਰ੍ਹਾਂ ਕਰਾਂਗੇ ਤੇ ਇਲਾਜ ਕਿਵੇਂ ਹੋਊਗਾ ਸਹੀ ਸਮੇਂ 'ਤੇ।
ਬਿਲਕੁਲ, ਪਰ ਉਹਦੇ ਨਾਲ ਦੇਖੋ ਕਿ ਟਨਾਂ ਦਾ ਹੋਰ ਬਿਜ਼ਨਸ ਕੀ ਚੱਲ ਰਿਹਾ ਸੀ, ਸੈਨੀਟਾਈਜ਼ਰਾਂ ਦਾ, ਜਿਸ ਢੰਗ ਨਾਲ ਇਹ ਸਾਰਾ ਕੁਝ ਸਾਡੇ ਚੁਫੇਰੇ ਹੋਇਆ।
ਜੀ ਜੀ। ਜੀ।
ਤੇ ਫਿਰ ਸਭ ਤੋਂ ਅਹਿਮ ਨੁਕਤਾ ਸ਼ਾਇਦ ਅਸੀਂ ਭੁੱਲ ਰਹੇ ਹਾਂ ਕਿ ਜਦੋਂ ਕੋਵਿਡ ਦਾ ਸਾਰਾ ਇਹ ਟੰਟਾ ਸ਼ੁਰੂ ਕੀਤਾ ਗਿਆ ਸੀ, ਉਸ ਤੋਂ ਡੇਢ ਸਾਲ ਪਹਿਲਾਂ ਭਾਰਤ ਅੰਦਰ ਕਿਟਸ ਖਰੀਦੀਆਂ ਜਾ ਚੁੱਕੀਆਂ ਸੀ ਜਾਂ ਦੁਨੀਆ ਭਰ ਦੇ ਵੱਖੋ ਵੱਖਰੇ ਹਿੱਸਿਆਂ ਵਿੱਚ ਇਹ ਕਿੱਟਾਂ ਪਹੁੰਚ ਚੁੱਕੀਆਂ ਸਨ।
ਜੀ। ਜੀ।
ਉਹਦਾ ਕੀ ਮਕਸਦ ਸੀ?
ਜੀ।
ਕੁਝ ਡੂੰਘੀ ਸੋਚ ਨਾਲ ਜੇ ਆਪਾਂ ਧਿਆਨ ਕਰੀਏ ਕਿ ਕੀ ਸਿਰਫ ਫਾਰਮਾ ਕੰਪਨੀਆਂ ਨੇ ਇਹਦੇ ਤੋਂ ਕਮਾਇਆ ਜਾਂ ਕਿ ਵੱਖੋ ਵੱਖਰੇ ਮੁਲਕਾਂ ਦੀਆਂ ਸਰਕਾਰਾਂ ਦੀ ਵੀ ਕੋਈ ਸਾਜ਼ਿਸ਼ ਸੀ ਵਿੱਚ, ਜਿਨ੍ਹਾਂ ਨੇ ਖਰੇ ਆਪਣੀਆਂ ਦਸ ਪੁਸ਼ਤਾਂ ਅੱਗਾ ਅੱਗੇ ਜੋ ਆਉਣ ਵਾਲੀਆਂ ਲਈ ਜੋ ਵੀ ਜਮ੍ਹਾਂ ਕਰ ਲਿਆ ਹੋਣਾ, ਤੇ ਇਹ ਮਨੁੱਖਤਾ ਦਾ ਮਜ਼ਾਕ, ਮੇਰਾ ਖਿਆਲ ਇਸ ਤੋਂ ਕੋਝਾ ਮਜ਼ਾਕ ਅਜੇ ਤੱਕ ਜਿੰਨਾ ਵੀ ਹੁਣ ਜੋ ਸਾਹਮਣੇ ਆਇਆ ਇਸ ਤੋਂ ਵੱਧ ਹੋ ਨਹੀਂ ਸਕਦਾ, ਜਿਸ ਤੇ ਨਾ ਸਿਰਫ ਮੀਡੀਆ ਕਰਮੀ ਵਰਤੇ ਗਏ, ਹਰ ਡਾਕਟਰ ਵਰਤਿਆ ਗਿਆ, ਬਲਕਿ ਹਰ ਆਮ ਬੰਦਾ ਵੀ ਉਹਦੇ ਵਿੱਚ ਪੀਸ ਦਿੱਤਾ ਗਿਆ।
ਜੀ। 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 ਜੀ।
ਤੁਸੀਂ ਵੇਖੋ ਤੁਹਾਡੇ ਕੋਲ ਜੀ
ਜਿਵੇਂ ਤੁਸੀਂ ਬਿਲਕੁਲ ਜੀ ਡਾਕਟਰਾਂ ਦੀ ਗੱਲ ਕੀਤੀ ਤੁਸੀਂ, ਮੀਡੀਆ ਕਰਮੀਆਂ ਦੀ ਗੱਲ ਕੀਤੀ, ਉਸ ਦੌਰ ਦੇ ਵਿੱਚ ਤੇ ਹੁਣ ਵੀ ਕਈ ਵਾਰਾਂ ਕਈ ਮੀਡੀਆ ਅਦਾਰੇ ਇਸ ਕਰਕੇ ਇਨਫੋਰਮੇਸ਼ਨ ਇਸ ਤਰ੍ਹਾਂ ਦੀ ਚਲਾਉਣ ਦੇ ਵਿੱਚੋਂ ਗੁਰੇਜ਼ ਕਰ ਰਹੇ ਨੇ ਕਿ ਕਿਤੇ ਸਰਕਾਰ ਸਾਡੇ 'ਤੇ ਨਾ ਕਾਰਵਾਈ ਕਰਦੇ ਕਿ ਇਹ ਤਾਂ ਗੁੰਮਰਾਹ ਕਰਨ ਵਾਲਾ ਪ੍ਰਚਾਰ ਕਰ ਰਿਹਾ ਚੈਨਲਾਂ 'ਤੇ।
ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਹਾਂ, ਬਿਲਕੁਲ ਉਸੇ ਹੀ ਤਰ੍ਹਾਂ ਡਾਕਟਰਾਂ ਦੀ ਵੀ ਆਵਾਜ਼ ਦੱਬੀ ਗਈ ਕਿ ਤੁਸੀਂ ਮਨੁੱਖਤਾ ਵਿਰੁੱਧ ਕੰਮ ਕਰਦੇ ਹੋ, ਬਲਕਿ ਇਸ ਹਾਲ ਤੱਕ ਆ ਗਿਆ ਸੀ ਕੰਮ ਕਿ ਜਿਹੜੇ ਵੈਕਸੀਨ ਨਹੀਂ ਲਵਾ ਰਹੇ ਸਨ ਉਹਨਾਂ ਨੂੰ ਗਰੁੱਪ ਨੂੰ ਐਂਟੀ ਹਿਊਮੈਨਿਟੀ ਤੱਕ ਕਹਿ ਦਿੱਤਾ ਗਿਆ ਕਿ ਨਹੀਂ ਲਵਾ ਰਹੇ ਤਾਂ ਇਹਨਾਂ 'ਚ ਭਾਈ ਆ ਜ਼ਿਆਦਾ ਇਹ ਮਨੁੱਖਤਾ ਦੇ ਵਿਰੁੱਧ ਇੱਕ ਜਿਹਾਦ ਛੇੜ ਰਹੇ ਨੇ, ਇਹਨਾਂ ਨੂੰ ਖਤਮ ਕਰ ਦਿੱਤਾ ਜਾਏ, ਇਹ ਬੜੇ ਪੁੱਠਾ ਕੰਮ ਕਰ ਰਹੇ ਨੇ।
ਜੀ। ਜੀ। ਜੀ।
ਤੇ ਇਸ ਤਰੀਕੇ ਦੀ ਸੋਚ ਫੈਲਾਈ ਗਈ ਸੀ। ਤਾਂ ਤੁਸੀਂ ਦੇਖੋ ਕਿ ਹਰ
ਤਾਂ ਮੈਡਮ, ਤੁਹਾਡੀ ਜਾਣਕਾਰੀ ਵਿੱਚ ਕੋਈ ਇਹ ਗੱਲ ਆਈ ਹੈ ਸਾਹਮਣੇ ਕਿ ਜਦੋਂ ਇਹ ਸਾਰੇ ਮੁਲਕਾਂ ਤੋਂ ਜਾਣਕਾਰੀਆਂ ਆ ਰਹੀਆਂ ਕਿ ਕਿਵੇਂ ਹਾਰਟ ਅਟੈਕ ਦਾ ਖਤਰਾ ਵਧਣ ਲੱਗਾ ਹੈ ਜਾਂ ਉਹ ਬਲੱਡ ਕਲੌਟਸ ਬਣ ਰਹੇ ਹੈ, ਇਹਦੇ ਬਾਰੇ ਭਾਰਤ ਸਰਕਾਰ ਦੇ ਜਿਹੜਾ ਸਿਹਤ ਮਹਿਕਮਾ ਹੈ ਕੇਂਦਰ ਦਾ, ਉਸ ਨੇ ਆਪਣਾ ਕੀ ਰਵੱਈਆ ਇਖਤਿਆਰ ਕੀਤਾ, ਇਸ ਦੇ ਬਾਰੇ ਤੁਹਾਡੇ ਨੌਲੇਜ ਵਿੱਚ ਕੋਈ ਜਾਣਕਾਰੀ ਹੈ ਤਾਂ ਜ਼ਰੂਰ ਸਾਂਝੀ ਕਰੋ।
ਦੇਖੋ, ਇੱਕ ਅਹਿਮ ਨੁਕਤਾ ਸ਼ਾਇਦ ਆਪਾਂ ਸਾਰੇ ਹੀ ਭੁੱਲ ਰਹੇ ਹਾਂ ਕਿ ਜਿਹੜੇ ਵੀ ਇਹ ਪੋਲੀਟੀਕਲ ਅਰੀਨਾ ਵਿੱਚ ਉਦੋਂ ਲੋਕ ਬੈਠੇ ਸਨ, ਉਹ ਸਾਰੇ ਦੇ ਸਾਰੇ ਇਸ ਬਿਮਾਰੀ ਜਾਂ ਇਸ ਬਿਮਾਰੀ ਦੇ ਬਾਬਤ ਓਨੀ ਜਾਣਕਾਰੀ ਨਹੀਂ ਸਨ ਲੈ ਕੇ ਬੈਠੇ ਹੋਏ ਜਿੰਨੀ ਕਿ ਹੁਣ ਇਸ ਬਿਮਾਰੀ ਬਾਰੇ ਹੌਲੀ-ਹੌਲੀ ਜਾਣਕਾਰੀ ਪ੍ਰਾਪਤ ਹੋ ਰਹੀ ਹੈ।
ਜੀ। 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 ਜੀ।
ਸੋ ਮੈਂ ਹਰ ਇੱਕ ਤੇ ਉਂਗਲ ਨਹੀਂ ਚੁੱਕ ਰਹੀ ਕਿ ਹਰ ਬੰਦਾ ਜਿਹੜਾ ਇਹਨੂੰ ਪ੍ਰਮੋਟ ਕਰ ਰਿਹਾ ਸੀ ਉਹ ਸਾਰੇ ਹੀ ਇਸ 'ਚ ਸ਼ਾਮਲ ਸਨ, ਪਰ ਜੋ ਚੋਟੀ ਦੇ ਕੁਝ ਲੋਕ ਇਹਦੇ ਵਿੱਚ ਇਸ ਜੋ ਵੀ ਇਹ ਕਾਰੋਬਾਰ, ਖਿਮਾ ਕਰਿਓ ਮੈਂ ਸ਼ਬਦ ਮਾੜਾ ਵਰਤ ਰਹੀ ਹਾਂ, ਦੇ ਵਿੱਚ ਸ਼ਾਮਲ ਸਨ ਕਿ ਤੁਸੀਂ ਪ੍ਰੋਪਰ ਟੈਸਟਿੰਗ ਤੋਂ ਬਗੈਰ ਇਸ ਤਰ੍ਹਾਂ ਮਾਰਕੀਟ ਵਿੱਚ ਸੁੱਟ ਦਿੱਤਾ ਜਾਣਾ, ਜਿਸ ਨਾਲ ਇਹ ਮਾੜੇ ਅਸਰ ਜਿੱਥੇ ਮੌਤ ਤੱਕ ਹੋ ਜਾਣੀ ਸ਼ਾਮਲ ਹੋਵੇ, ਉੱਥੇ ਜ਼ਰੂਰ ਕਿਸੇ ਨਾ ਕਿਸੇ ਉੱਤੇ ਇਹ ਉਂਗਲ ਧਰਨੀ ਬਣਦੀ ਜੇ ਕਿ ਕੌਣ ਆਖਰ ਇਹਦੇ ਪਿੱਛੇ ਸਾਰਾ ਕੁਝ ਇਹ ਕਰ ਰਿਹਾ ਸੀ।
ਜੀ। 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 ਜੀ।
ਜਦੋਂ ਅੱਜ ਸਾਨੂੰ ਪਤਾ ਜੇ ਵਿਕਸਿਤ ਮੁਲਕਾਂ ਦੀਆਂ ਸਰਕਾਰਾਂ ਪੂਰੀਆਂ ਦੀ ਫੰਡਿੰਗ ਵੀ ਕਈ ਇਸ ਵੇਲੇ ਇਹ ਫਾਰਮਾ ਕੰਪਨੀਆਂ ਕਰ ਰਹੀਆਂ ਨੇ, ਸੋ ਉਹ ਇਸ ਤੋਂ ਵੱਧ ਮੈਂ ਕਲੀਅਰ ਹੋਰ ਕੀ ਦੱਸਾਂ, ਮੈਂ ਤਾਂ ਸਪਸ਼ਟ ਜੋ ਖਬਰਾਂ ਰਾਹੀਂ ਹੀ ਸਾਹਮਣੇ ਆਈਆਂ ਚੀਜ਼ਾਂ ਤੁਹਾਡੇ ਸਾਹਮਣੇ ਰੱਖ ਦਿੱਤੀਆਂ।
ਹੂੰ। ਜੀ। ਜੀ।
ਤੇ ਇਹੋ ਜਿਹੀਆਂ ਚੇਤਾਵਨੀਆਂ ਜਾਰੀ ਨਹੀਂ ਕੀਤੀਆਂ ਗਈਆਂ ਕਿ ਉਹਨਾਂ ਸਮਿਆਂ ਵਿੱਚ ਜਿਵੇਂ ਡਰ ਤੇ ਭੈ ਦਾ ਵਪਾਰ ਹੋਇਆ ਉਸ ਸਮੇਂ, ਉਹ ਹੁਣ ਮੇਰਾ ਖਿਆਲ ਇਤਿਹਾਸ ਵਿੱਚ ਬੜਾ ਸੁਨਹਿਰੇ ਅੱਖਰਾਂ ਨਾਲ ਲਿਖਿਆ ਜਾਏਗਾ ਤੇ ਉਹੀ ਫੈਸਲਾ ਕਰੇਗਾ ਇਤਿਹਾਸ ਕਿ ਕੌਣ-ਕੌਣ ਸੀ ਇਹ ਸਾਰੇ ਵਰਤਾਰੇ ਦੇ ਪਿੱਛੇ, ਕਿਹਨੇ ਇੰਨੀਆਂ ਜਾਨਾਂ ਲਈਆਂ, ਕਿਉਂ ਆਕਸੀਜਨ ਦੇ ਸਦਕਾ ਕਿਵੇਂ ਖਰਬਾਂ ਰੁਪਏ ਉੱਥੇ ਵੀ ਬਣਾਏ ਗਏ, ਕਿਉਂ ਡੈੱਡ ਬਾਡੀ ਤੱਕ ਲਿਜਾਣ ਲਈ ਡੇਢ ਡੇਢ ਲੱਖ ਜੋ ਇੱਕ ਇੱਕ ਸਾਡੀ ਵੈਨ ਐਮਰਜੈਂਸੀ ਵੈਨ ਲੈਂਦੀ ਸੀ।
ਜੀ। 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 ਜੀ।
ਇਹ ਸਾਰੀਆਂ ਚੀਜ਼ਾਂ ਦਾ ਕਿਤੇ ਨਾ ਕਿਤੇ ਹਿਸਾਬ ਇਸੇ ਜੀਵਨ 'ਚ ਦੇਣਾ ਪੈਂਦਾ ਜੇ, ਕੋਈ ਅਗਲਾ ਨਹੀਂ ਜੀਵਨ ਆਉਂਦਾ।
ਜੀ, ਇੱਕ ਅਹਿਮ ਸਵਾਲ ਆਖਰੀ ਮੇਰਾ, ਉਹ ਕਿਉਂਕਿ ਬੀਤੇ ਵਿੱਚ ਜੋ ਕੁਝ ਹੋਇਆ ਤੁਸੀਂ ਉਹ ਵੀ ਦੱਸ ਦਿੱਤਾ ਵਿਸਥਾਰ ਦੇ ਨਾਲ, ਉਹਦੇ ਸਾਈਡ ਇਫੈਕਟ ਕੀ ਹੋ ਰਿਹਾ, ਮਾਨਸਿਕ ਰੂਪ ਦੇ ਵਿੱਚ ਲੋਕ ਪਹਿਲਾਂ ਹੀ ਬਿਮਾਰ ਉਦੋਂ ਹੋ ਗਏ, ਹੁਣ ਸਰੀਰਕ ਤੌਰ 'ਤੇ ਪਤਾ ਲੱਗ ਰਿਹਾ। ਹੁਣ ਲੋਕ ਜਿਹੜੇ ਵੈਕਸੀਨ ਲਵਾ ਚੁੱਕੇ ਆ ਵੱਡੀ ਗਿਣਤੀ 'ਚ, ਖਾਸ ਕਰਕੇ ਦੇਸ਼ 'ਚ ਕਰੋੜਾਂ ਦੀ ਗਿਣਤੀ ਦੇ ਇਸ਼ਤਿਹਾਰ ਵੀ ਛਪੇ ਕਿ ਕਿੰਨੀ ਵੈਕਸੀਨ ਲੱਗ ਗਈ, ਹੁਣ ਜਿਹੜੇ ਲਗਵਾ ਚੁੱਕੇ ਆ ਉਹਨਾਂ ਦੇ ਮਨ 'ਚ ਜਿਹੜਾ ਭੈ ਬੈਠ ਗਿਆ, ਉਸ ਭੈ ਨੂੰ ਦੂਰ ਕਿਵੇਂ ਕਰਨ ਲੋਕ?
ਦੇਖੋ ਸੰਦੀਪ ਜੀ, ਮੈਂ ਤੁਹਾਨੂੰ ਇੱਕ ਰਾਮਬਾਣ ਦੱਸਦੀ ਹਾਂ, ਜੇ ਸੁਣਨ ਵਾਲੇ ਮੇਰੇ ਵੀਰ, ਭੈਣ, ਬਜ਼ੁਰਗ, ਬੱਚੇ ਜਿਹੜੇ ਵੀ, ਬੇਨਤੀ ਕਰਨਾ ਚਾਹੁੰਦੀ ਹਾਂ ਕਿ ਸਾਡਾ ਸਰੀਰ ਬੜਾ ਕਮਾਲ ਦਾ ਕੁਦਰਤ ਨੇ ਬਣਾਇਆ ਇਹਦੀ ਸੈਲਫ ਹੀਲਿੰਗ ਕੈਪੈਸਿਟੀ ਇੰਨੀ ਜੇ ਕਿ ਅਸੀਂ ਕਈ ਵਾਰ ਕਿਆਸ ਹੀ ਨਹੀਂ ਲਾ ਸਕਦੇ।
ਜੀ। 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 ਜੀ।
ਸੋ ਉਹ ਰਤਾ ਕੁ ਖਿਆਲ ਕਰਿਓ ਕਿ ਸਾਡੇ ਆਪਣੀ ਅੰਦਰਲੀ ਇੱਕ ਪੋਜ਼ਿਟਿਵਿਟੀ, ਇੱਕ ਚੜ੍ਹਦੀ ਕਲਾ, ਕੈਂਸਰ ਵਰਗੇ, ਉਹ ਵੀ ਫੈਲੇ ਕੈਂਸਰ ਵਰਗੇ ਜੋ ਰੋਗ ਨੂੰ ਵੀ ਫਤਿਹ ਪਾਉਣ ਵਿੱਚ ਸਾਡੇ ਕੋਲ ਬਹੁਤ ਸਾਰੇ ਕੇਸ ਨੇ ਹੋ ਚੁੱਕਿਆ।
ਜੀ। ਜੀ।
ਸੋ ਇਸ ਵੇਲੇ ਜੋ ਅੰਦਰ ਲੰਘ ਚੁੱਕੀ ਚੀਜ਼ ਅਸੀਂ ਨਿਚੋੜ ਕੇ ਬਾਹਰ ਨਹੀਂ ਕੱਢ ਸਕਦੇ, ਪਰ ਸਾਡੀ ਪੋਜ਼ਿਟਿਵਿਟੀ ਜੇ ਜਿਹੜੀ ਔਖੇ ਤੋਂ ਔਖੇ ਸਮੇਂ ਤੋਂ ਜਿਵੇਂ ਸਾਨੂੰ ਕੱਢਦੀ ਹੈ, ਉਸੇ ਤਰ੍ਹਾਂ ਸਾਡੇ ਸਰੀਰ ਅੰਦਰਲੇ ਇਹ ਸਾਰੇ ਮਾੜੇ ਅੰਸ਼ ਜੋ ਵੀ ਹੋਣਗੇ, ਜਦੋਂ ਅਸੀਂ ਪੋਜ਼ਿਟਿਵ ਐਟੀਟਿਊਡ ਨਾਲ ਤੁਰਾਂਗੇ ਤਾਂ ਯਕੀਨਨ ਬਹੁਤ ਸਾਰੇ, ਥੋੜੇ ਨਹੀਂ ਬਹੁਤ ਭਾਰੀ ਗਿਣਤੀ ਲੋਕ ਇਹ ਸਮਾਂ ਵੀ ਜਰ ਜਾਣਗੇ।
ਜੀ। ਜੀ।
ਸੋ ਇਹੋ ਮੇਰੀ ਤੁਹਾਡੇ ਰਾਹੀਂ ਅਰਜ਼ੋਈ ਹੈ ਸਾਰਿਆਂ ਨੂੰ ਕਿ ਡਰ ਤੇ ਭੈ ਛੱਡ ਦਿਓ, ਖੁਸ਼ ਰਹੋ, ਅੱਜ ਦੀ ਜ਼ਿੰਦਗੀ ਜੀਵੀਏ ਜੀਵੀਏ, ਕਸਰਤ ਰੈਗੂਲਰ ਕਰੋ, ਸੰਤੁਲਿਤ ਖਾਓ ਤੇ ਸ਼ੁਕਰ ਮਨਾ ਕੇ ਆਪਾਂ ਸੋਈਏ ਚੜ੍ਹਦੀ ਕਲਾ ਵਿੱਚ।
ਜੀ। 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 ਜੀ।
ਪਰਵਾਹ ਨਾ ਕਰੋ, ਇਹ ਸਮਾਂ ਵੀ ਟੱਪ ਜਾਏਗਾ, ਸਾਰੇ ਠੀਕ ਰਹੋ।
ਜੀ। ਜੀ, ਤੁਸੀਂ ਅਹਿਮ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।